ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਮਨੁੱਖ ਆਪਣੇ ਪੁੱਤਰ ਦੇ ਨਾਲ ਰਿਹਾ ਕਰਦਾ ਸੀ। ਕਹਿੰਦੇ ਬਚਪਨ 'ਚ ਹੀ ਉਹਨੇ ਘੋੜਾ ਪਾਲਿਆ ਸੀ। ਕਹਿੰਦੇ ਉਹ ਘੋੜਾ ਬੜੀ ਚੰਗੀ ਨਸਲ ਦਾ ਸੀ ਤੇ ਰੱਖ ਰਖਾਅ ਵੀ ਇੰਝ ਕੀਤਾ ਸੀ ਜਿਵੇਂ ਆਪਣੇ ਪੁੱਤਰਾਂ ਵਾਂਗ ਹੀ ਪਾਲਿਆ ਹੋਵੇ। ਕਹਿੰਦੇ ਉਸ ਘੋੜੇ ਨੂੰ ਦੇਖ ਕੇ ਕਹਿੰਦੇ ਇੱਕ ਵਪਾਰੀ ਦੀ ਉਸ 'ਤੇ ਅੱਖ ਸੀ। ਉਸ ਦੇ ਕੋਲ ਆਇਆ, ਆ ਕੇ ਕਹਿਣ ਲੱਗਾ ਵੀ ਇਹ ਘੋੜਾ ਜਿਹੜਾ ਇਹ ਮੈਨੂੰ ਦੇ ਦੇ, ਵੀ ਇਹਦੇ ਇੰਨਾ ਤੇ ਰੱਖ ਰਖਾਅ ਏ, ਤੇਰੇ ਕੋਲ ਆਪਣਾ ਖਰਚਾ ਤੇ ਪੂਰਾ ਨਹੀਂ ਹੁੰਦਾ, ਤੂੰ ਇਹ ਮੈਨੂੰ ਦੇ ਦੇ। ਅੱਗੋਂ ਉਸਨੇ ਮਨਾ ਕਰਤਾ। ਉਹਨੇ ਪਿੰਡ ਦੇ ਕਈ ਲੋਕਾਂ ਨੂੰ ਵਿੱਚ ਪਾਇਆ ਤੇ ਕਿਹਾ ਵੀ ਇਹਨੂੰ ਕਹੋ ਇਹ ਘੋੜਾ ਮੈਨੂੰ ਦੇ ਦੇ। ਪਿੰਡ ਦੇ ਲੋਕਾਂ ਨੇ ਵੀ ਕਿਹਾ ਵੀ ਜਿਹੜਾ ਇਹ ਘੋੜਾ ਹੈ ਇੰਨਾ ਮਹਿੰਗਾ ਹੈ, ਇਹਦਾ ਰੱਖ ਰਖਾਅ ਇੰਨਾ ਜ਼ਿਆਦਾ ਹੈ, ਤੂੰ ਇਹ ਘੋੜਾ ਦੇ ਦੇ। ਪਰ ਅੱਗੋਂ ਉਸਨੇ ਕਿਹਾ ਵੀ ਨਹੀਂ। ਕਹਿੰਦੇ ਫਿਰ ਉਹ ਜਿਹੜਾ ਮਨੁੱਖ ਸੀ, ਵਪਾਰੀ ਸੀ, ਕਹਿੰਦੇ ਇੱਕ ਦਿਨ ਨਾ ਇੱਕ ਸੰਤ ਫਕੀਰ ਦਾ ਚੋਲਾ ਪਾ ਕੇ ਤੇ ਆ ਗਿਆ। ਆ ਕੇ ਕਹਿਣ ਲੱਗਾ ਵੀ ਦੇਖ, ਜਿਹੜਾ ਤੇਰੇ ਕੋਲ ਘੋੜਾ ਹੈ ਨਾ, ਇਹ ਬੜੀ ਚੰਗੀ ਨਸਲ ਦਾ, ਇਹ ਵੱਡੇ ਘਰਾਣਿਆਂ ਨੂੰ ਹੀ ਸ਼ੋਭਦਾ, ਤੇਰੇ ਵਰਗਿਆਂ ਕੋਲ ਹੋਵੇ ਤਾਂ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ। ਇੰਨਾ ਕਹਿ ਕੇ ਚਲਾ ਗਿਆ। ਹੁਣ ਉਸਨੇ ਵੀ ਕੋਈ ਬਹੁਤੀ ਗੱਲ ਨਾ ਖੋਲੀ, ਪਰ ਥੋੜ੍ਹੇ ਦਿਨ ਲੰਘੇ ਤੇ ਕਹਿੰਦੇ ਜਿਸ ਉਹ ਸ਼ੈੱਡ ਦੇ ਵਿੱਚ ਉਸਨੂੰ ਬੰਨ੍ਹਦਾ ਹੁੰਦਾ ਸੀ, ਤਬੇਲੇ 'ਚ ਬੰਨ੍ਹਦਾ ਹੁੰਦਾ ਸੀ, ਕਹਿੰਦੇ ਉੱਥੋਂ ਉਹ ਘੋੜਾ ਆਪੇ ਕਿਤੇ ਚਲਾ ਗਿਆ। ਸਵੇਰ ਹੋਈ, ਜਦੋਂ ਦੇਖਿਆ ਬੂਹਾ ਖੁੱਲ੍ਹਾ ਪਿਆ ਸੀ, ਘੋੜਾ ਉੱਥੇ ਨਹੀਂ ਸੀ। ਪਿੰਡ ਦੇ ਲੋਕ ਨਾ ਉਸਦਾ ਮਜ਼ਾਕ ਉਡਾਉਣ ਲਈ ਕੋਲ ਆਏ, ਕਹਿਣ ਲੱਗੇ ਤੈਨੂੰ ਕਿਹਾ ਸੀ ਨਾ ਵੀ ਜਿਹੜਾ ਘੋੜਾ ਏ ਇਹ ਤੂੰ ਕਿਸੇ ਨੂੰ ਦੇ ਦੇ, ਚਾਰ ਪੈਸੇ ਮਿਲ ਜਾਣੇ ਸਨ, ਪੁੱਤ ਨੂੰ ਕੋਈ ਵਪਾਰ ਸ਼ੁਰੂ ਕਰ ਦਿੰਦਾ, ਪਰ ਤੂੰ ਨਹੀਂ ਮੰਨੀ ਤੇ ਦੇਖ ਉਹ ਤੇਰੇ ਅੱਖਾਂ ਦੇ ਅੱਗੋਂ ਓਹਲੇ ਹੋ ਗਿਆ। ਕਹਿੰਦੇ ਕੋਈ ਉਹਨੂੰ ਕੁਝ ਕਵੇ, ਕੋਈ ਕਹਿੰਦਾ ਵੀ ਤੇਰੇ ਨਾਲ ਤੇ ਇਹੀ ਬਣਦੀ ਸੀ। ਵੱਖ-ਵੱਖ ਲੋਕਾਂ ਨੇ ਉਸਨੂੰ ਵੱਖ-ਵੱਖ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਹਾਰ ਥੱਕ ਕੇ ਨਾ ਹੁਣ ਉਹ ਸਭ ਨੂੰ ਇਹੀ ਕਿਹਾ ਕਰਦਾ ਵੀ ਫਿਰ ਕੀ ਹੋ ਗਿਆ, ਪਰਮਾਤਮਾ ਦੀ ਦਾਤ ਸੀ, ਪਰਮਾਤਮਾ ਨੇ ਲੈ ਲਈ। ਇੰਨੀ ਕਹਿ ਕੇ ਅੱਗੋਂ ਗੱਲ ਟਾਲ ਦਿੰਦਾ। ਹਜੇ ਹਫ਼ਤਾ ਕੋਈ ਲੰਘਿਆ ਸੀ, ਉਹ ਇੱਕ ਘੋੜਾ ਆਪਣੇ ਨਾਲ 5-6 ਘੋੜੇ ਹੋਰ ਲੈ ਕੇ ਤੇ ਆ ਗਿਆ। ਹੁਣ ਉਹੀ ਨਗਰ ਦੇ ਲੋਕ ਕਹਿਣ ਲਈ ਆਏ ਵੀ ਤੇਰੀ ਕਿਸਮਤ ਤੇ ਬੜੀ ਚੰਗੀ ਹੈ, ਇੱਕ ਘੋੜਾ ਸੀ ਤੇ ਹੁਣ ਵੇਖ ਉਵੇਂ ਦੇ 6-7 ਘੋੜੇ ਨਾਲ ਲੈ ਕੇ ਆ ਗਿਆ। ਹੁਣ ਉਹਦਾ ਪੁੱਤਰ ਨਾ ਉਹਨਾਂ 6-7 ਘੋੜਿਆਂ ਤੇ ਸਮਾਨ ਲਾਤਾ ਤੇ ਨਗਰ 'ਚ ਜਾ ਕੇ ਤੇ ਦੇ ਕੇ ਆਇਆ ਕਰਦਾ। ਲੋਕਾਂ ਨੇ ਕਿਹਾ ਕਰਨਾ ਵੀ ਤੇਰੀ ਕਿਸਮਤ ਤੇ ਬੜੀ ਭਾਗਾਂ ਵਾਲੀ ਹੈ। ਅੱਗੋਂ ਮਨੁੱਖ ਨੇ ਫਿਰ ਕਹਿ ਦਿਆ ਕਰਨਾ ਵੀ ਇਹਦੇ 'ਚ ਕੀ ਭਾਗਾਂ ਵਾਲਾ, ਇੱਕ ਪਹਿਲਾਂ ਪਰਮਾਤਮਾ ਨੇ ਲਿਆ ਤੇ ਉਹਦੇ ਬਦਲੇ ਹੋਰ ਦੇ ਦਿੱਤਾ। ਕਹਿੰਦੇ ਹੁਣ ਨਾ ਕੁਝ ਦਿਨ ਲੰਘੇ ਤੇ ਉਹਨਾਂ 'ਚੋਂ ਇੱਕ ਘੋੜਾ ਬੜਾ ਅਥਰਾ ਸੀ। ਜਦੋਂ ਉਹਨੂੰ ਘਾਹ ਪਾਉਣ ਲਈ ਉਹਦਾ ਬੇਟਾ ਗਿਆ ਤੇ ਉਹਨੇ ਲੱਤ ਬੜੀ ਜ਼ੋਰ ਕੀ ਮਾਰੀ। ਉਹ ਲੱਤ ਜਦੋਂ ਮਾਰੀ ਨਾ ਤੇ ਉਹਦੀ ਲੱਤ ਟੁੱਟ ਗਈ। ਹੁਣ ਉਹਦੇ ਕੋਲ ਉਹੀ ਲੋਕੀ ਆਏ, ਕਹਿੰਦੇ ਵੇਖ ਵੀ ਤੂੰ ਸੱਚੀ ਅੱਗੋਂ ਕਹਿੰਦਾ ਸੀ ਨਾ ਵੀ ਇਹ ਕਾਹਦੀ ਕਿਸਮਤ ਏ ਵੀ 5-6 ਘੋੜੇ ਹੋਰ ਨਾਲ ਆ ਗਏ, ਤੂੰ ਸੱਚੀ ਸੀ, ਤੇਰੀ ਤੇ ਮਾੜੀ ਕਿਸਮਤ ਏ, ਵੇਖ ਤੇਰੇ ਪੁੱਤਰ ਦੀ ਲੱਤ ਟੁੱਟ ਗਈ ਏ, ਤੇਰਾ ਪੁੱਤਰ ਹੀ ਸਾਰੇ ਕੰਮਕਾਰ ਕਰਦਾ ਸੀ, ਤੂੰ ਤੇ ਬਜ਼ੁਰਗ ਸੈਂ, ਹੁਣ ਤੈਨੂੰ ਕੰਮ ਕਰਨਾ ਪੈਣਾ, ਸੱਚੀ ਤੇਰੀ ਮਾੜੀ ਕਿਸਮਤ ਏ। ਉਹ ਅੱਗੋਂ ਕੁਝ ਨਾ ਕਿਹਾ, ਕਹਿੰਦਾ ਇਹਦੇ 'ਚ ਕੀ ਮਾੜੀ ਕਿਸਮਤ ਏ, ਸਰੀਰ ਦੇ ਨਾਲ ਵਾਧੇ ਘਾਟੇ ਤੇ ਹੁੰਦੇ ਨੇ, ਕੁਝ ਦਿਨ ਲੰਘਣਗੇ ਤੇ ਠੀਕ ਹੋ ਜਾਵੇਗਾ।
ਕਹਿੰਦੇ ਹੁਣ ਹਫ਼ਤਾ ਹੀ ਲੰਘਿਆ ਤੇ ਰਾਜੇ ਤੇ ਉਹ ਜਿਹੜੇ ਰਾਜ 'ਚ ਰਹਿੰਦੇ ਸਨ ਨਾ, ਉੱਥੇ ਕਿਤੇ ਹੋਰ ਰਾਜੇ ਨੇ ਆ ਕੇ ਤੇ ਹਮਲਾ ਕਰ ਦਿੱਤਾ। ਹੁਣ ਰਾਜੇ ਨੇ ਐਲਾਨ ਕਰ ਦਿੱਤਾ ਵੀ ਜਿੰਨੇ ਵੀ ਨਗਰ 'ਚ ਨੌਜਵਾਨ ਨੇ ਨਾ, ਉਹਨਾਂ ਸਾਰਿਆਂ ਨੂੰ ਸੈਨਾ ਦੇ ਵਿੱਚ ਭਰਤੀ ਕਰ ਲਿਆ ਜਾਵੇ। ਸੈਨਿਕ ਆਏ, ਲੋਕਾਂ ਦੇ ਪੁੱਤਰਾਂ ਨੂੰ ਫੜ ਫੜ ਕੇ ਤੇ ਸੈਨਾ ਦੇ ਵਿੱਚ ਦਾਖਲ ਕਰਵਾਈ ਗਏ। ਕਹਿੰਦੇ ਹੁਣ ਜਦੋਂ ਦਾਖਲ ਕਰਵਾਈ ਗਏ, ਇਹਦੇ ਘਰ ਦੇ ਕੋਲ ਆਏ ਤਾਂ ਇਹਦੇ ਪੁੱਤਰ ਦੀ ਤੇ ਲੱਤ ਟੁੱਟੀ ਪਈ ਸੀ। ਹੁਣ ਇਹਦੇ ਪੁੱਤਰ ਨੂੰ ਕਿੱਥੇ ਨਾਲ ਲੈ ਕੇ ਜਾਣਾ ਸੀ, ਉਹਨੂੰ ਛੱਡ ਗਏ। ਹੁਣ ਨਾ ਉਹ ਸਾਰੇ ਲੋਕ ਫਿਰ ਇਕੱਠੇ ਹੋ ਕੇ ਆਏ, ਕਹਿੰਦੇ ਵੀ ਤੇਰੀ ਕਿਸਮਤ ਤੇ ਬੜੀ ਚੰਗੀ ਏ, ਸਾਡੇ ਪੁੱਤਰਾਂ ਨੂੰ ਨਾਲ ਲੈ ਕੇ ਚਲੇ ਗਏ ਨੇ, ਪਤਾ ਨਹੀਂ ਹੁਣ ਜਿਉਂਦੇ ਵਾਪਸ ਆਉਣਗੇ ਵੀ ਕਿ ਨਹੀਂ ਆਉਣਗੇ, ਪਤਾ ਨਹੀਂ ਕੀ ਹਾਲਾਤ ਬਣਨਗੇ। ਤੇਰਾ ਪੁੱਤਰ ਦੀ ਲੱਤ ਟੁੱਟੀ ਏ, ਕੁਝ ਦਿਨਾਂ 'ਚ ਠੀਕ ਹੋ ਜਾਏਗੀ, ਨਾ ਵੀ ਠੀਕ ਹੋਈ ਤੇਰੇ ਅੱਖਾਂ ਸਾਹਮਣੇ ਤੇ ਰਵੇਗਾ ਨਾ, ਸਾਡੇ ਵਾਲੇ ਤੇ ਉਹ ਲੈ ਕੇ ਚਲੇ ਗਏ ਨੇ, ਪਤਾ ਨਹੀਂ ਵਾਪਸ ਆਉਣਗੇ ਵੀ ਕਿ ਨਹੀਂ ਆਉਣਗੇ। ਹੁਣ ਉਹ ਗਰੀਬ ਬਜ਼ੁਰਗ ਵਿਚਾਰਾ ਉਹਨਾਂ ਨੂੰ ਵੀ ਹੌਸਲਾ ਦਿੰਦਾ, ਕਹਿੰਦਾ ਕੋਈ ਨਾ, ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਪਰਮਾਤਮਾ ਕਿਸੇ ਨਾਲ ਮਾੜਾ ਨਹੀਂ ਕਰਦਾ, ਤੁਹਾਡੇ ਨਾਲ ਵੀ ਮਾੜਾ ਨਹੀਂ ਹੋਏਗਾ। ਉਹਨੇ ਸਮਝਾ ਕੇ ਤੇ ਘੱਲ ਦਿੱਤਾ। ਕੁਝ ਦਿਨ ਲੰਘਦੇ ਆ ਤੇ ਉਹ ਰਾਜਾ ਜਿਹੜਾ ਉਹ ਜਿੱਤ ਜਾਂਦਾ, ਸਾਰਿਆਂ ਦੇ ਪੁੱਤਰ ਘਰ ਵਾਪਸੀ ਕਰ ਜਾਂਦੇ ਨੇ। ਹੁਣ ਸਾਰਿਆਂ ਨੂੰ ਸੈਨਾ 'ਚ ਭਰਤੀ ਕਰ ਲਿਆ ਜਾਂਦਾ। ਫੇਰ ਆਉਂਦੇ ਨੇ, ਕਹਿੰਦੇ ਵੇਖ ਸਾਡੇ ਪੁੱਤਰ ਤੇ ਵਾਪਸ ਵੀ ਆ ਗਏ, ਸੈਨਾ 'ਚ ਵੀ ਭਰਤੀ ਹੋ ਗਏ, ਤੇਰਾ ਪੁੱਤਰ ਫਿਰ ਨਾ ਘੋੜਿਆਂ ਜੋਗਾ ਹੀ ਰਹਿ ਗਿਆ। ਉਹਨੇ ਕਿਹਾ ਕੋਈ ਨਾ, ਪਰਮਾਤਮਾ ਨੇ ਜੋ ਦਿੱਤਾ ਉਸ 'ਚ ਸ਼ੁਕਰ ਕਰਨਾ ਚਾਹੀਦਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਜਦੋਂ ਸੈਨਾ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ ਨਾ, ਤੇ ਵੱਖ-ਵੱਖ ਥਾਵਾਂ 'ਤੇ ਖੜ੍ਹੇ ਰੱਖਿਆ ਕਰਦੇ, ਜਿਸ ਕਰਕੇ ਉਹ ਘਰ ਵੀ ਨਾ ਆ ਸਕਿਆ ਕਰਦੇ। ਹੁਣ ਫੇਰ ਵਾਪਸ ਆਏ, ਕਹਿੰਦੇ ਵੀ ਦੇਖ ਤੇਰਾ ਜਿਹੜਾ ਪੁੱਤਰ ਆ ਉਹ ਤੇਰੇ ਅੱਖਾਂ ਸਾਹਮਣੇ ਰਹਿੰਦਾ, ਸਾਡਾ ਤੇ ਕਦੇ ਕਦਾਰ ਆਉਂਦਾ। ਉਹ ਬਜ਼ੁਰਗ ਬਾਬੇ ਨੇ ਉਹਨਾਂ ਨੂੰ ਸਮਝਾਇਆ ਵੀ ਜੋ ਹੁੰਦਾ ਨਾ ਉਹ ਚੰਗੇ ਲਈ ਹੁੰਦਾ, ਪਰਮਾਤਮਾ ਦੀ ਰਜ਼ਾ 'ਚ ਜੋ ਰਹਿੰਦਾ ਉਹਦੇ ਨਾਲ ਸਾਰਾ ਕੁਝ ਹੀ ਚੰਗਾ ਵਾਪਰਦਾ। ਹੁਣ ਰਾਜੇ ਨੇ ਸਾਰੇ ਹੁਣ ਆਪਣੀਆਂ ਸਰਹੱਦਾਂ ਚੰਗੀ ਤਰ੍ਹਾਂ ਜਿਹੜੀਆਂ ਸਨ ਉਹ ਆਪਣੇ ਵੀ ਵਾਧੂ ਸਾਰੇ ਸੈਨਿਕਾਂ ਦੇ ਨਾਲ ਉਹਨੇ ਬੜਾ ਐਸੇ ਜੁਗਾੜ ਕਰ ਦਿੱਤੇ ਵੀ ਜੋ ਹਰ ਪਾਸੇ ਤੋਂ ਸੁਰੱਖਿਅਤ ਸਨ। ਹੁਣ ਸਾਰਿਆਂ ਦੇ ਪੁੱਤਰਾਂ ਨੂੰ ਵਾਪਸ ਭੇਜਤਾ। ਹੁਣ ਉਹ ਸਾਰੇ ਜਣੇ ਉਸ ਬਾਬੇ ਦੇ ਕੋਲ ਆਏ ਵੀ ਤੂੰ ਸੱਚ ਕਹਿੰਦਾ ਸੀ, ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਹੁਣ ਨਾ ਰਾਜੇ ਨੇ ਸਾਰੇ ਲੋਕਾਂ ਦੇ ਜਿੰਨੇ ਜਿਹੜੇ ਸੈਨਿਕ ਸਨ ਉਹਨਾਂ ਦੇ ਮਾਂ ਪਿਓ ਨੂੰ ਬੁਲਾਇਆ। ਹੁਣ ਨਗਰ 'ਚ ਇਕੱਲਾ ਹੀ ਸੀ ਜਿਹਦੇ ਪੁੱਤਰ ਨੂੰ ਨਹੀਂ ਸੀ ਬੁਲਾਇਆ, ਵੀ ਸੈਨਿਕ ਨਹੀਂ ਸੀ ਬਣਿਆ। ਹੁਣ ਉਹਨੂੰ ਵੀ ਲੋਕ ਨਾਲ ਲੈ ਕੇ ਤੇ ਚਲੇ ਗਏ। ਉੱਥੇ ਜਾ ਕੇ ਰਾਜਾ ਕਹਿਣ ਲੱਗਾ ਵੀ ਇਸ ਜੋ ਕੁਝ ਹੋਇਆ ਵੀ ਚੰਗਾ ਵਾਪਰਿਆ, ਤੁਹਾਡੇ ਕਰਕੇ ਹੀ ਵਾਪਰਿਆ। ਉਹਨਾਂ 'ਚੋਂ ਇੱਕ ਜਣਾ ਕਹਿਣ ਲੱਗਾ ਵੀ ਜਿਹੜਾ ਇਹ ਸਾਡੇ ਨਾਲ ਇੱਕ ਮਨੁੱਖ ਆਇਆ ਨਾ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ ਵਾਂ ਵੀ ਉਹ ਹਮੇਸ਼ਾ ਕਹਿੰਦਾ ਵੀ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਕਹਿੰਦੇ ਇਹਦੇ ਕੋਲ ਘੋੜਾ ਸੀ, ਇਹਨੇ ਬੜੇ ਪਿਆਰ ਨਾਲ ਪਾਲਿਆ, ਇੱਕ ਦਿਨ ਉਹਦੇ ਤੋਂ ਖੁੱਸ ਗਿਆ, ਇਹ ਤੋਂ ਭੱਜ ਕੇ ਕਿਤੇ ਦੂਰ ਚਲਾ ਗਿਆ। ਕਹਿੰਦੇ ਅਸੀਂ ਅਫਸੋਸ ਕਰਨਗੇ ਪਰ ਇਹਨੇ ਉਫ ਤੱਕ ਨਾ ਕੀਤੀ।
5-6 ਦਿਨ ਲੰਘੇ ਤੇ ਉਹ 5-6 ਘੋੜੇ ਹੋਰ ਲੈ ਕੇ ਆ ਗਿਆ। ਫਿਰ ਉਸੇ ਇੱਕ ਘੋੜੇ ਨੇ ਇਹਦੇ ਪੁੱਤਰ ਦੀ ਲੱਤ ਮਾਰ ਦਿੱਤੀ, ਲੱਤ ਟੁੱਟ ਗਈ। ਕਹਿੰਦੇ ਫਿਰ ਕੀ ਹੋਇਆ ਵੀ ਤੁਸੀਂ ਸਾਡੇ ਸਾਰੇ ਦੇ ਪੁੱਤਰਾਂ ਨੂੰ ਲੈ ਕੇ ਤੇ ਸੈਨਾ 'ਚ ਚਲੇ ਗਏ। ਅਸੀਂ ਕਹਿ ਰਹੇ ਵੀ ਤੇਰੇ ਪੁੱਤਰ ਦੀ ਲੱਤ ਟੁੱਟ ਗਈ, ਇਹ ਮਾੜਾ ਹੋਇਆ, ਪਰ ਜਦੋਂ ਤੁਸੀਂ ਸਾਡੇ ਸਾਰਿਆਂ ਦੇ ਪੁੱਤਰਾਂ ਨੂੰ ਸੈਨਾ 'ਚ ਲੈ ਕੇ ਚਲੇ ਗਏ ਤੇ ਇਹਦਾ ਇਕੱਲੇ ਦਾ ਪੁੱਤਰ ਘਰ ਸੀ। ਸਾਡੇ ਤੇ ਬੜਾ ਸਹਿੰਸਾ ਬਣਿਆ ਪਿਆ ਸੀ ਵੀ ਪੁੱਤਰ ਵਾਪਸ ਆਉਣਗੇ ਕਿ ਨਹੀਂ ਆਉਣਗੇ। ਕਹਿੰਦੇ ਜਦੋਂ ਸੈਨਾ ਤੋਂ ਵਾਪਸ ਆ ਗਏ ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਫਿਰ ਸਰਹੱਦਾਂ ਤੇ ਲਾਤਾ। ਇਹਦਾ ਪੁੱਤਰ ਇਹਦੇ ਸਾਹਮਣੇ ਹਰ ਸਮੇਂ ਰਿਹਾ ਕਰਨਾ, ਅਸੀਂ ਕਿਹਾ ਕਰਨਾ ਵੀ ਸਾਡੇ ਪੁੱਤਰਾਂ ਨੂੰ ਤੇ ਚੱਲ ਪੱਕਾ ਕੰਮ ਮਿਲ ਗਿਆ, ਇਹਨੇ ਤਾਂ ਵੀ ਉਫ ਤੱਕ ਨਾ ਕੀਤੀ। ਰਾਜਾ ਨਾ ਇਹ ਸੋਚ ਕੇ ਬੜਾ ਹੈਰਾਨ ਹੋਇਆ ਵੀ ਇਹਦੇ ਨਾਲ ਇੰਨਾ ਕੁਝ ਵਾਪਰ ਗਿਆ, ਪਰ ਫਿਰ ਵੀ ਇਹਦੇ ਮੂੰਹ ਕਿਤੇ ਨਾ ਕਦੀ ਗਿਲਾ ਤੇ ਨਾ ਸ਼ਿਕਵਾ। ਉਹਨੂੰ ਬੁਲਾਇਆ ਗਿਆ। ਬਜ਼ੁਰਗ ਬਾਬੇ ਨੂੰ ਪੁੱਛਦੇ, ਬਾਬਾ ਵੀ ਤੇਰੇ ਨਾਲ ਇੰਨਾ ਕੁਝ ਹੋਇਆ, ਚੱਲ ਤੇਰੀ ਕਿਸਮਤ ਸੀ ਕਹਿ ਲਓ, ਤੇਰਾ ਚੰਗਾ ਸਮਾਂ ਸੀ ਵੀ ਉਹ ਸਾਰਾ ਕੁਝ ਚੰਗਾ ਹੋ ਗਿਆ, ਪਰ ਤੂੰ ਜਦੋਂ ਮਾੜਾ ਸਮਾਂ ਆਇਆ ਤੂੰ ਉਦੋਂ ਵੀ ਕਿਉਂ ਨਾ ਡੋਲਿਆ? ਉਹਨੇ ਕਿਹਾ, ਦੇਖ ਰਾਜਨ, ਮੈਂ ਜ਼ਿੰਦਗੀ 'ਚ ਇੱਕੋ ਹੀ ਗੱਲ ਸਿੱਖੀ ਵੀ ਜਦੋਂ ਖੁਸ਼ੀਆਂ ਆਉਣ ਤੇ ਹਉਮੈ ਹੰਕਾਰ ਨਾ ਕਰੋ, ਜਦੋਂ ਦੁੱਖ ਆਉਣ ਤੇ ਗਿਲੇ ਸ਼ਿਕਵੇ ਨਾ ਕਰੋ, ਆਪਣੇ ਆਪ ਨੂੰ ਇੱਕੋ ਵਰਗਾ ਹੀ ਰੱਖੋ, ਕਿਉਂਕਿ ਪਰਮਾਤਮਾ ਹਮੇਸ਼ਾ ਨੀਵਿਆਂ ਰੁੱਖਾਂ ਨੂੰ ਹੀ ਫਲ ਲਾਉਂਦਾ। ਜਦੋਂ ਆਪਾਂ ਹਉਮੈ ਹੰਕਾਰ ਕਰ ਲੈਂਦੇ ਹਾਂ, ਜੋ ਕੋਲ ਹੈ ਉਹ ਵੀ ਖੁੱਸ ਜਾਂਦਾ, ਤੇ ਜਦੋਂ ਗਿਲੇ ਸ਼ਿਕਵੇ ਕਰਦੇ ਹਾਂ ਉਦੋਂ ਵੀ ਜੋ ਕੋਲ ਹੈ ਉਹ ਵੀ ਖੁੱਸ ਜਾਂਦਾ। ਜਦੋਂ ਆਪਾਂ ਪਰਮਾਤਮਾ ਦੀ ਰਜ਼ਾ 'ਚ ਖੁਸ਼ ਰਹਿੰਦੇ ਹਾਂ ਨਾ, ਤਾਂ ਪਰਮਾਤਮਾ ਦੌਲਤਾਂ ਦੇ ਬਰਕਤਾਂ ਦੇ ਢੇਰ ਲਾ ਦਿੰਦੇ ਨੇ। ਤੁਸੀਂ ਪਰਮਾਤਮਾ 'ਤੇ ਆਪਣੀ ਡੋਰ ਛੱਡ ਕੇ ਤਾਂ ਵੇਖੋ, ਤੁਹਾਡੇ ਨਾਲ ਕਦੇ ਮਾੜਾ ਨਹੀਂ ਹੋਵੇਗਾ। ਹਾਂ, ਮਾੜਾ ਸਮਾਂ ਆਉਂਦਾ ਜ਼ਰੂਰ ਏ, ਪਰ ਪਰਮਾਤਮਾ ਉਹਨਾਂ ਨੂੰ ਝੱਟ ਕੱਟ ਦਿੰਦਾ। ਆਪਾਂ ਨਹੀਂ ਜਾਣਦੇ ਵੀ ਅੱਜ ਜੋ ਆਪਣੇ ਨਾਲ ਮਾੜਾ ਹੋ ਰਿਹਾ, ਇਹ ਅੱਗੇ ਜਾ ਕੇ ਕਿਵੇਂ ਚੰਗੇ 'ਚ ਬਦਲ ਜਾਣਾ। ਇਸ ਲਈ ਹਮੇਸ਼ਾ ਚੰਗਾ ਸੋਚੋ, ਤੁਹਾਡੇ ਨਾਲ ਚੰਗਾ ਹੀ ਹੋਵੇਗਾ। ਜੋ ਗਿਲੇ ਸ਼ਿਕਵੇ ਕਰਦੇ ਨੇ ਉਹ ਹਮੇਸ਼ਾ ਦੁੱਖ ਤੇ ਦਲਿੱਦਰ 'ਚ ਰਹਿੰਦੇ ਨੇ। ਇਸ ਕਰਕੇ ਗਿਲੇ ਸ਼ਿਕਵੇ ਛੱਡ ਕੇ ਪਰਮਾਤਮਾ 'ਤੇ ਵਿਸ਼ਵਾਸ ਕਰਨਾ ਆਰੰਭ ਕਰੋ, ਤੁਹਾਡੇ ਘਰ ਸਭ ਕੁਝ ਚੰਗਾ ਹੋਵੇਗਾ, ਰਿਜ਼ਕ ਤੇ ਬਰਕਤਾਂ ਦੇ ਵੀ ਢੇਰ ਲੱਗ ਜਾਣਗੇ। ਜਦੋਂ ਇਹ ਗੱਲ ਸੁਣੀ ਤਾਂ ਰਾਜੇ ਨੇ ਉਸ ਨੂੰ ਆਪਣਾ ਸਲਾਹਕਾਰ ਨਿਯੁਕਤ ਕਰ ਲਿਆ। ਉਹਦੇ ਪੁੱਤਰ ਨੂੰ ਹੁਣ ਬੜਾ ਜ਼ਿਆਦਾ ਘੋੜਿਆਂ 'ਚ ਨਿਪੁੰਨ ਸੀ, ਇਸ ਕਰਕੇ ਉਹਨੂੰ ਸਾਰੇ ਘੋੜਿਆਂ ਦੀ ਦੇਖਭਾਲ ਲਈ ਉਹਨੂੰ ਨਿਯੁਕਤ ਕਰ ਦਿੱਤਾ ਗਿਆ। ਹੁਣ ਜਿਹੜੇ ਉਹ ਗਰੀਬੀ ਦੇ ਦਿਨ ਸਨ ਉਹ ਦੂਰ ਹੋ ਕੇ ਹੁਣ ਰਿਜ਼ਕ ਤੇ ਬਰਕਤ ਆ ਗਈ, ਕਿਉਂਕਿ ਉਹਨੂੰ ਆਪਣੇ ਪਰਮਾਤਮਾ ਤੇ ਵਿਸ਼ਵਾਸ ਸੀ। ਫਿਰ ਸੰਗਤ ਜੀ, ਆਪਾਂ ਵੀ ਆਪਣੀ ਡੋਰ ਪਰਮਾਤਮਾ ਤੇ ਛੱਡ ਕੇ ਵੇਖੀਏ, ਪਰਮਾਤਮਾ ਜ਼ਰੂਰ ਸੁਣਨਗੇ। ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।